ਜਿਸ ਤਰੀਕੇ ਦੇ ਨਾਲ ਅ ਜੋ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਔਰ ਪੰਜਾਬ ਪੁਲਿਸ ਨੇ ਬੋਰ ਅਗੇਂਸਟ ਡਰਗ ਸ਼ੁਰੂ ਕੀਤੀ ਹੈ ਉਹਦੇ ਇੱਕ ਅਜਿਹਾ ਰਿਵਿਊ ਮੀਟਿੰਗ ਪਟਿਆਲਾ ਡਿਸਟ੍ਰਿਕਟ ਦੀ ਰੱਖੀ ਗਈ ਸੀ ਜਿਹਦੇ ਵਿੱਚ ਮੇਰੇ ਨਾਲ ਸਾਡੇ ਸਾਰੇ ਹੀ ਸਤਕਾਰਯੋਗ ਐਮਐਲਏ ਸਹਿਬਾਨ ਸਾਰੀ ਸਿਵਲ ਦੀ ਔਰ ਪੁਲਿਸ ਦੀ ਐਡਮਿਨਿਸਟ੍ਰੇਸ਼ਨ ਬੜੀ ਵਧੀਆ ਮੀਟਿੰਗ ਹੋਈ ਹੈ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਔਰ ਪਟਿਆਲਾ ਡਿਸਟ੍ਰਿਕਟ ਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹਣਾ ਕਿ ਜੋ ਇਹ ਜੰਗ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਸ਼ੁਰੂ ਕੀਤੀ ਹੈ ਇਹ ਇਹਦੇ ਲਈ ਸਾਡਾ ਤਹਈਆ ਜਿਹੜਾ ਉਹ ਜਦੋਂ ਤੱਕ ਇਸ ਨਸ਼ੇ ਦੇ ਕੋਹੜ ਨੂੰ ਜੜੋਂ ਖਤਮ ਨਹੀਂ ਕੀਤਾ ਜਾਂਦਾ ਉਦੋਂ ਤੱਕ ਇਹ ਜਾਰੀ ਰਹੂਗਾ ਪਿਛਲੇ ਸਮਿਆਂ ਦੇ ਵਿੱਚ ਸਾਡੇ ਨੈਸ਼ਨਲ ਕਨਵੀਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮੁੱਖ ਮੰਤਰੀ ਭਵੰਤਮਨ ਜੀ ਅਸੀਂ ਸਾਰੇ ਤੁਸੀਂ ਸਾਰੇ ਪੰਜਾਬ ਦੇ 3 ਕਰੋੜ ਲੋਕ ਇਸ ਬਿਮਾਰੀ ਤੋਂ ਇਸ ਕੈਂਸਰ ਤੋਂ ਗਰਸ ਸੀਗੇ ਪਿਛਲੇ ਸਮਿਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਨਾਰਕੋ টেরਰਿਜ਼ਮ ਬਣਿਆ ਜਿਹਦੇ ਵਿੱਚ ਇੱਕ ਨੈਕਸਸ ਬਣਿਆ ਜਿਹਦੇ ਵਿੱਚ ਕੁਝ ਪੋਲੀਟੀਕਲ ਲੋਕ ਕੁਝ ਪੁਲਿਸ ਮੁਲਾਜ਼ਮ ਜਾਂ ਅਫਸਰ ਤੇ ਡਰੱਗ ਸਮਗਲਰਸ ਨੇ ਜਿਹੜੇ ਉਹਨਾਂ ਦੇ ਇਸ ਨੈਕਸਸ ਨੇ ਇਹਨੂੰ ਇਸ ਜ਼ਹਿਰ ਨੂੰ ਪੰਜਾਬ ਦੇ ਘਰ ਘਰ ਤੱਕ ਪਹੁੰਚਾ ਦਿੱਤਾ ਤੇ ਸਾਡੇ ਵੱਲੋਂ ਸਾਡੀ ਸਰਕਾਰ ਵੱਲੋਂ ਪਿਛਲੇ 3 ਸਾਲ ਤੋਂ ਹੀ ਐਫਰਟਸ ਨੇ ਜਿਹੜੇ ਉਹ ਚੱਲ ਰਹੇ ਸੀਗੇ ਤੇ ਹੁਣ ਇਹਨੂੰ ਲਾਸਟ ਹੱਲ ਹੈ ਜਿਹੜਾ ਲਾਸਟ ਪੁਸ਼ ਜਿਹੜਾ ਉਹ ਦਿੱਤਾ ਜਾ ਰਿਹਾ ਤੇ ਮੈਨੂੰ ਇਹ ਦੱਸਦੇ ਹੋਏ ਸਕੂਨ ਔਰ ਤਸੱਲੀ ਮਹਿਸੂਸ ਹੋ ਰਹੀ ਹੈ ਕਿ ਪਿਛਲੇ 16 ਦਿਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਜਿਹੜੇ ਡਰੱਗ ਸਮਗਲਰਸ ਨੇ ਪੈਡਲਰਸ ਨੇ ਉਹ ਅਰੈਸਟ ਕੀਤੇ ਜਾ ਚੁੱਕੇ ਨੇ ਐਨਡੀਪੀਐਸ ਦੇ ਪਰਚੇਦਾਰ ਜੋ ਚੁੱਕੇ ਨੇ ਬਹੁਤ ਵੱਡੀਆਂ ਰਿਕਵਰੀਜ਼ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ ਤੇ ਪਟਿਆਲੇ ਜ਼ਿਲ੍ਹੇ ਦੀ ਕਾਰਗੁਜ਼ਾਰੀ ਵੀ ਇਸ ਜ਼ਿਲ੍ਹੇ ਇਸ ਪੱਖੋਂ ਬਹੁਤ ਵਧੀਆ ਰਹੀ ਹੈ ਔਰ ਮੈਂ ਉਹਨਾਂ ਡਰੱਗ ਸਮੱਗਲਰਜ਼ ਨੂੰ ਅ ਸਖਤ ਚੇਤਾਵਨੀ ਦੇਣੀ ਚਾਹੁੰਦਾ ਕਿ ਜਾਂ ਤਾਂ ਇਹ ਧੰਦਾ ਜਿਹੜਾ ਇਹ ਛੱਡ ਦਿਓ ਤੇ ਨਹੀਂ ਪੰਜਾਬ ਛੱਡ ਦਿਓ ਨਹੀਂ ਧੰਦਾ ਤੁਹਾਡੇ ਕੋਲੋਂ ਛੜਾਣਾ ਕਿਵੇਂ ਹੈ ਇਹ ਸਾਨੂੰ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਪਤਾ ਹੈ ਤੇ ਛੜਾ ਕੇ ਹੀ ਹਟਾਂਗੇ ਸੋ ਮੇਰੀ ਸਾਰੇ ਪਟਿਆਲਾ ਜ਼ਿਲ੍ਹਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਾਰਿਆਂ ਚਾਹੇ ਕੋਈ ਪੋਲੀਟੀਕਲ ਪਾਰਟੀ ਹੈ ਚਾਹੇ ਕੋਈ ਸੋਸ਼ਲ ਆਰਗੇਨਾਈਜੇਸ਼ਨ ਹੈ ਚਾਹੇ ਕੋਈ ਐਨਜੀਓ ਹੈ ਮੈਂ ਸਮਝਦਾ ਕਿ ਹਰ ਘਰ ਹੈ ਜਿਹੜਾ ਇਸ ਮੁਹਿੰਮ ਦੇ ਨਾਲ ਜੁੜੇ ਜਿਹੜਾ ਕੋਈ ਸਮਗਲਰ ਹੈ ਜਿਹੜਾ ਕੋਈ ਤਸਕਰ ਹੈ ਉਹਦੀ ਇਨਫੋਰਮੇਸ਼ਨ ਤੁਸੀਂ ਆਪਦੇ ਲੋਕਲ ਐਸਐਚਓਜ਼ ਨੂੰ ਦੋ ਸਾਡੇ ਪੋਲੀਟੀਕਲ ਰਿਪ੍ਰੈਜ਼ੈਂਟੇਟਿਵਸ ਨੂੰ ਐਮਐਲਏ ਨੂੰ ਦੋ ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਜੇਲ੍ਹਾਂ ਸੁਟਿਆ ਜਾਊਗਾ ਤੇ ਜਿਹੜੇ ਕੋਈ ਐਡਿਕਟ ਨੇ ਜਿਹੜੇ ਕੋਈ ਵਿਚਾਰੇ ਇਸ ਨਸ਼ੇ ਦੀ ਬਿਮਾਰੀ ਤੋਂ ਗ੍ਰਸਤ ਨੇ ਉਹਨਾਂ ਨੂੰ ਸਰਕਾਰ ਬੁੱਕਲ ਚਲਾਊਗੀ ਸੰਭਾਲੂਗੀ ਤੇ ਉਹਨਾਂ ਦਾ ਇਲਾਜ ਹੈ ਜਿਹੜਾ ਉਹ ਕਰਾਇਆ ਜਾਊਗਾ ਸੋ ਅੱਜ ਇਹ ਬਹੁਤ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ ਔਰ ਸਖਤ ਹਦਾਇਤਾਂ ਬੜੇ ਕਲੀਅਰ ਨਿਰਦੇਸ਼ ਨੇ ਜਿਹੜੇ ਉਹ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਸਾਰਿਆਂ ਨੇ ਦਿੱਤੇ ਨੇ ਕਿ ਇਹਦੇ ਵਿੱਚ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ ਔਰ ਜਿਹੜੇ ਸਮੱਗਲਰਸ ਨੇ ਉਹਨਾਂ ਨੂੰ ਉਹਦੇ ਉੱਪਰ ਸਖਤ ਸਖਤ ਕਾਰਵਾਈ ਜਿਹੜੀ ਉਹ ਹੋਵੇ ਤੇ ਜੀ ਗਾ ਇਧਰੋਂ ਵੀ ਬਾਰਡਰ ਤੋਂ ਇਧਰ ਪਾਸੇ ਆਉਂਦਾ ਕੋਈ ਸਪੈਸ਼ਲ ਬਾਰਡਰ ਦੇ ਉੱਪਰ ਚੈਕਿੰਗ ਕਿਉਂਕਿ ਬਾਰਡਰ ਤੋਂ ਹੀ ਜ਼ਿਆਦਾ ਬਾਹਰ ਨਸ਼ਾ ਦਾ ਸਮਾਨ ਆਉਂਦਾ ਕੋਈ ਸਪੈਸ਼ਲ ਕੋਈ ਬਾਰਡਰ ਦੇ ਉੱਪਰ ਚੈਕਿੰਗ ਜਾਂ ਕੋਈ ਸਪੈਸ਼ਲ ਫੋਰਸਸ ਤਿਆਰ ਕੀਤੀ ਜਾਂਦੀ ਹੈ ਦੇਖੋ ਇਹ ਇੱਕ ਚੈਲੰਜ ਜ਼ਰੂਰ ਹੁੰਦਾ ਚਾਹੇ ਇੰਟਰਨੈਸ਼ਨਲ ਬਾਰਡਰ ਹੋਵੇ ਤੇ ਚਾਹੇ ਸਟੇਟ ਦਾ ਬਾਰਡਰ ਹੋਵੇ ਇਹ ਅੱਜ ਨਹੀਂ ਇਹ ਇਹ ਪ੍ਰੋਬਲਮ ਪੰਜਾਬ ਪੁਲਿਸ ਨੂੰ ਟੈਰਰਿਜ਼ਮ ਵੇਲੇ ਵੀ ਫੇਸ ਹੋਈ ਸੀਗੀ ਕਿ ਜੋ ਬੰਦੇ ਵਾਰਦਾਤ ਇਧਰ ਕਰਦੇ ਸੀਗੇ ਤੇ ਭੱਜ ਜਾਂਦੇ ਸੀਗੇ ਗਵਾਂਡੀ ਸਟੇਟਾਂ ਦੇ ਵਿੱਚ ਇਹ ਪਟਿਆਲੇ ਦੇ ਲਈ ਇੱਕ ਪੈਕਿਉਲਰ ਪ੍ਰੋਬਲਮ ਪਰ ਉਹਨੂੰ ਉਹਨੂੰ ਹਾਊ ਟੂ ਹੈਂਡਲ ਇਟ ਹਾਊ ਟੂ ਡੀਲ ਇਟ ਉਹ ਆਲਰੇਡੀ ਐਸਐਸਪੀ ਸਾਹਿਬ ਤੇ ਇਹਨਾਂ ਦੀ ਪੁਲਿਸ ਫੋਰਸ ਹੈ ਜਿਹੜੀ ਉਹ ਲੱਗੀ ਹੋਈ ਹੈ ਹਾਂ ਚੈਲੰਜ ਇਹ ਜ਼ਰੂਰ ਵੱਡਾ ਹੋ ਜਾਂਦਾ ਕਿਉਂਕਿ ਜੇ ਬੰਦਾ ਕ੍ਰਾਈਮ ਕਰਕੇ ਕਿਸੇ ਪਾਸੇ ਨਿਕਲੂਗਾ ਪਰ ਉਹਦੇ ਲਈ ਆਲ ਥਿੰਗਸ ਆ ਟੇਕਨ ਕੇਅਰ ਆਫ ਸਰ ਅੰਤਾਂ ਪੰਜਾਬ ਦੀ ਗੱਲ ਕੀਤੀ ਆਵੇ ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਵਿੱਚ ਇਹ ਕੀ ਜਾਂਦਾ ਸੀ ਕਿ ਜਿਹੜਾ ਮੰਤਰੀ ਨੇ ਜਿਹੜਾ ਐਮਐਲਏ ਸਾਬ੍ਹ ਨੇ ਵੀ ਉਹ ਨਸ਼ੇ ਦਾ ਕਾਰੋਬਾਰ ਕਰਨ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਦਾ ਵੀ ਨਾਮ ਸਾਹਮਣੇ ਆਇਆ ਸੀ ਬਾਰੀ ਚੱਲ ਰਹੀ ਹੈ ਕਿ ਕਿਸੇ ਵਿਧਾਇਕ ਦਾ ਜਾਂ ਸਾਬਕਾ ਵਿਧਾਇਕ ਦਾ ਜਾਂ ਕਿਸੇ ਮੰਤਰੀ ਸ਼ੰਤਰੀ ਦਾ ਕਿਸ ਦਾ ਨਾਮ ਆਇਆ ਕੋਈ ਜਿਹੜਾ ਕੰਮ ਕਰਦਾ ਹੋਵੇ ਦੇਖੋ ਇਸ ਤਰ੍ਹਾਂ ਕਿ ਮੈਂ ਇੱਕ ਗੱਲ ਬੜੀ ਸਪਸ਼ਟ ਕਰ ਦੇਣਾ ਚਾਹੁੰਦਾ ਕਲੀਅਰ ਕਰ ਦੇਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਪਿਛਲੇ 3 ਸਾਲਾਂ ਤੋਂ ਰੂਲ ਆਫ ਲਾ ਹੈ ਠੀਕ ਹੈ ਲਾ ਆਫ ਲੈਂਡ ਹੈ ਜਿਹੜਾ ਉਹ ਕੰਮ ਕਰ ਰਿਹਾ ਹੈ ਅਸੀਂ ਚਾਹੇ ਕੋਈ ਪੋਲੀਟੀਕਲ ਬੰਦਾ ਹੈ ਚਾਹੇ ਕੋਈ ਪੁਲਿਸ ਅਫਸਰ ਮੁਲਾਜ਼ਮ ਹੈ ਚਾਹੇ ਕੋਈ ਸਮਗਲਰ ਹੈ ਜਿਨੇ ਕਿਸੇ ਨੇ ਇਸ ਦੇ ਵਿੱਚ ਇੰਨਾ ਜਿੰਨਾ ਵੀ ਰੋਲ ਨੌ ਜਿੰਨਾ ਵੀ ਰੋਲ ਅਦਾ ਕੀਤਾ ਉਹਦੇ ਨਾਲ ਕਿਸੇ ਤਰੀਕੇ ਦੀ ਲਿਹਾਜ਼ ਹੈ ਜਿਹੜੀ ਕੋਈ ਨਹੀਂ ਹੋਊਗੀ ਪਰ 3 ਸਾਲ ਹੋ ਗਏ ਤਾਂ ਕਾਮਲੇਜ ਵਿਕਰਮਜੀਤਿਆ ਨੂੰ ਅੱਜ ਬੁਲਾਇਆ ਗਿਆ ਕਾਮਲੇਜ ਵਿਕਰਮਜੀਤਿਆ ਨੂੰ ਅੱਜ ਬੁਲਾਇਆ ਗਿਆ ਐਸਆਈਟੀ ਨੇ ਅੱਜ ਵਿਕਰਮ ਸਿੰਘ ਮਜੀਠਿਆ ਨੂੰ ਬੁਲਾਇਆ ਗਿਆ 3 ਸਾਲ ਦੇ ਕਰੀਬ ਹੋ ਗਏ ਕੀਵੇਂ ਦੇਖਦੇ ਹੋ ਕਦੋਂ ਤੱਕ ਜਿਹੜਾ ਕੀ ਐਡਾ ਮਾਮਲਾ ਚੱਲ ਰਿਹਾ ਕਦੋਂ ਤੱਕ ਦੋਸ਼ੀ ਅੰਦਰ ਥੋੜਾ ਸਭ ਮੈਂ ਮਨ ਕਰ ਦਿੰਦਾ ਜਦੋਂ ਵੀ ਐਸਆਈ ਕੇ ਸਾਹਮਣੇ ਬਿਗ ਮਜੀਠੀ ਬੇਸ਼ ਹੁੰਦੇ ਆ ਉਹ ਸਰਕਾਰ ਤੇ ਤੋਹਮਤ ਲਾਉਂਦੇ ਆ ਚਲੋ ਨਹੀਂ ਪੋਲਿਟਿਕਲ ਉਹ ਕਹਿੰਦੇ ਪੋਲਿਟਿਕਲ ਅਜੈਂਡਾ ਹੈ ਮਾਨ ਸਾਹਿਬ ਨੂੰ ਵੀ ਉਹ ਚੈਲੰਜ ਕਰਦੇ ਵੀ ਜੇ ਸਵਾਲ ਪੁੱਛਣੇ ਆ ਮੇਰੇ ਕੋਲ ਆ ਕੇ ਪੁੱਛੋ ਐਸਆਈ ਨੂੰ ਕਿਉਂ ਘੁਸਦੇ ਹੋ ਬਿਗ ਮਜੀਠੀਆ ਦਾ ਇਹੇ ਜਵਾਬ ਹੁੰਦਾ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਦੇਖੋ ਇਸ ਤਰ੍ਹਾਂ ਕਿ ਐਸੇ ਨੂੰ ਮੈਂ ਲਾ ਆਫ ਲੈਂਡ ਕਹਣਾ ਇੱਕ ਬੰਦੇ ਤੇ ਐਲੀਗੇਸ਼ਨ ਲੱਗੇ ਲੱਗੇ ਕਿਦੇ ਵੱਲੋਂ ਜਿਹੜਾ ਇੱਕ ਨੌਨ ਤਸਕਰ ਸੀਗਾ ਉਹਦੇ ਵਿੱਚ ਉਹ ਤੋਂ ਬਾਅਦ ਕੇਸੇਜ਼ ਐਫ ਆਈ ਆਰਜ਼ ਮਲਟੀਪਲ ਐਫ ਆਈ ਆਰਜ਼ ਹੋਈਆਂ ਪਿਛਲੀਆਂ ਸਰਕਾਰਾਂ ਸਮੇ ਜਿਹਦੇ ਵਿੱਚ ਸਾਡਾ ਕੋਈ ਕੋਈ ਲੈਣਾ ਦੇਣਾ ਨਹੀਂ ਸੀਗਾ ਹੁਣ ਜਿਉ ਐਸ ਆਈ ਟੀਜ਼ ਉਹਨੂੰ ਬੁਲਾਉਂਦੀਆਂ ਨੇ ਠੀਕ ਹੈ ਨਾ ਤੇ ਇਹਦੇ ਸਾਡਾ ਰੋਲ ਕਿੱਥੇ ਹੈ ਜੀ ਮੇਰੇ ਕਹਿੰਦਾ ਮਤਲਬ ਇਹ ਹੈ ਕਿ ਜੇ ਉਹਨੇ ਗੁਨਾਹ ਕੀਤਾ ਤੇ ਬਖਸ਼ਿਆ ਨਹੀਂ ਜਾਊਗਾ ਤੇ ਜੇ ਬੇਗਨਾ ਹੋਇਆ ਤਾਂ ਕੋਰਟ ਦੇ ਵਿੱਚੋਂ ਕਲੀਨ ਜੜ ਮਿਲ ਜੂਗੀ ਸੋ ਮੇਰੇ ਸਾਡੇ ਉੱਪਰ ਅਲੀਗੇਸ਼ਨ ਲਾਉਣੇ ਨੇ ਅਕਿਊਜ਼ ਕਰਨਾ ਸਾਨੂੰ ਕਰੀ ਜਾਣ ਸਾਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ ਪਰ ਆਪਦੇ ਗਿਰਬਾਨ ਦੇ ਵਿੱਚ ਮੈਂ ਕਿਲੇ ਇੱਕ ਇੰਡੀਵਿਜੂਅਲ ਦਾ ਨਾਂ ਨਹੀਂ ਕਹਿੰਦਾ ਹੈਗਾ ਮੈਂ ਸਾਰਿਆਂ ਦਾ ਕਹਿਣਾ ਜਿਹਦਾ ਵੀ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਸਮੇਂ ਨਾਮ ਆਉਂਦੇ ਰਹੇ ਨੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜੇ ਕਿਸੇ ਨੇ ਗੁਨਾਹ ਕੀਤਾ ਸਾਡਾ ਕਿਸੇ ਨਾਲ ਕੋਈ ਜਾਤੀ ਰੰਜਿਸ਼ ਨਹੀਂ ਅਸੀਂ ਕੋਈ ਪੋਲਿਟੀਕਲ ਵੈਂਡੇਟਾ ਨਹੀਂ ਕਰਨਾ ਪਰ ਹਾਂ ਜੇ ਕਿਸੇ ਨੇ ਗੁਨਾਹ ਕੀਤਾ ਤੇ ਉਹਨੂੰ ਉਹ ਗੁਨਾਹ ਦੀ ਸਜ਼ਾ ਮਿਲੂਗੀ ਜੇ ਨਹੀਂ ਕੀਤਾ ਹੈਗਾ ਤਾਂ ਕੋਰਟ ਦੇ ਵਿੱਚ ਉਹ ਰਹੀ ਹੋ ਜਾਊਗਾ ਪਾਇਲਟ ਆ ਤਿਆਰ ਕਰੇ ਪੰਜਾਬ ਦੇ ਵਿੱਚ ਕਿੰਨੇ ਘਾ ਇਹ ਨਸ਼ਾ ਤਸਕਰ ਨੇ ਜਿਹੜੇ ਵੱਡੇ ਮਗਰਮੱਛ ਨੇ ਜਾਂ ਡਿਸਟ੍ਰਿਬਿਊਟਰ ਉਹ ਸਾਰੇ ਉਹ ਸਾਰਾ ਪੰਜਾਬ ਪੁਲਿਸ ਕੋਲੇ ਰਿਕਾਰਡ ਹੈਗਾ ਜੀ ਉਹ ਹੈ ਪਬਲਿਕ ਦੇ ডিসਪਲੇ ਨਹੀਂ ਕੀਤਾ ਜਾ ਸਕਦਾ ਹੈਗਾ ਨਾ ਜੀ ਇਹ ਵੀ ਨੇ ਕਹਿਣਾ ਹੈ ਕਿ ਜਿਹੜੇ ਵੱਡੇ ਤਸਕਰ ਨੇ ਹਲੇ ਵੀ ਬਚੇ ਪਏ ਨੇ ਛੋਟੇ ਮੋਟੇ ਤਸਕਰਾਂ ਦੇ ਨਾਲ ਕਾਰਵਾਈ ਕਰੀ ਤੇ ਇਹ ਉਦੋਂ ਤਸਕਰ ਜਿਹੜੇ ਭਾਜੀਪੀ ਨੇ ਕਹਿੰਦੇ ਤੁਸੀਂ ਉਦੋਂ ਉਹਨਾਂ ਦੀ ਤਾਂ ਭਾਈਵਾਲ ਸੀਗੇ ਮੇਰੇ ਕਹਿੰਦਾ ਮਤਲਬ ਇਹ ਹੈ ਕਿ ਪਿਛਲੇ ਸਮੇਂ ਦੇ ਵਿੱਚ ਚਾਹੇ ਕਾਂਗਰਸ ਹੈ ਤੇ ਚਾਹੇ ਅਕਾਲੀ ਦਲ ਭਾਜਪਾ ਦੀ ਦਸਾਲ ਸਰਕਾਰ ਰਹੀ ਹੈ ਇਹ ਜੋ ਕੈਂਸਰ ਭਾਈ ਸਾਹਿਬ ਆਪਾਂ ਅੱਜ ਭੁਗਤਾਨ ਕਰ ਰਹੇ ਪੰਜਾਬ ਦਾ 3 ਕਰੋੜ ਪੰਜਾਬੀ ਇਹ ਉਹਨਾਂ ਲੋਕਾਂ ਦੀ ਤਾਂ ਦੇਣ ਹੈ ਹੁਣ ਹਾਉ ਕੈਨ ਦੇਕ ਯੂਸਸ ਸੋ ਮੇਰੇ ਕਹਿੰਦਾ ਮਤਲਬ ਹੈ ਹਾਂ ਸਾਡੀ ਸਭ ਤੋਂ ਵੱਡੀ ਮੈਂ ਸਮਝਦਾ ਕਿ 3 ਸਾਲਾਂ ਦੀ ਜੋ ਪਿਛਲੇ ਸਮਿਆਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਤੁਸੀਂ ਮੀਡੀਆ ਵਾਲੇ ਸਾਥੀ ਕਵਰ ਕਰਦੇ ਰਹੇ ਹੋ ਕਿਸ ਤਰੀਕੇ ਦੇ ਨਾਲ ਕਾਂਗਰਸੀ ਤੇ ਅਕਾਲੀ ਇੱਕ ਦੂਜੇ ਦੇ ਉੱਪਰ ਇਹ ਐਲੀਗੇਸ਼ਨ ਲਾਉਂਦੇ ਹੁੰਦੇ ਸੀਗੇ ਇਹੀ ਇਹੀ ਲੋਕ ਵਿਕਰਮਜੀਤਿਆ ਤੇ ਸੁਖਜਿੰਦਰ ਰੰਧਾਵੇ ਹੁਣੀ ਕਿ ਜੱਗੂ ਭਗਵਾਨਪੁਰਿਆ ਤੇਰਾ ਪਾਲਿਆ ਹੋਇਆ ਜੱਗੂ ਭਗਵਾਨਪੁਰਿਆ ਤੇਰਾ ਪਾਲਿਆ ਹੋਇਆ ਉਦੋਂ ਡਰਗ ਸਮਗਲਰ ਵੀ ਇਹਨਾਂ ਦੀ ਪਦੈਸ਼ ਹੈ ਤਸਕਰ ਵੀ ਇਹਨਾਂ ਦੀ ਪਦੈਸ਼ ਹੈ ਗੈਂਗਸਟਰ ਵੀ ਇਹਨਾਂ ਦੀ ਪਦੈਸ਼ ਹੈ ਕੰਡੇ ਪੰਜਾਬ ਦੇ ਲਈ ਬੀਜ ਕੇ ਹੁਣੇ ਪਾਕਿਸਤਾਨ ਬਚਣਾ ਚਾਹੁੰਦੇ ਨੇ ਇਹ ਬਚੇ ਨਹੀਂ ਜਾਣਾ ਇਹਨਾਂ ਤੋਂ ਰਜੈਂਟ ਪੋਸਟਿਵ ਆ ਰਹੇ ਨੇ ਲੋਕ ਸਹਿਯੋਗ ਕਰ ਰਹੇ ਨੇ ਬੇਮਿਸਾਲ ਰੱਤ ਪਿੱਛੇ ਰੱਖ ਰਜੈਂਟ ਪੋਸਟਿਵ ਆ ਰਹੇ ਨੇ ਲੋਕ ਸਹਿਯੋਗ ਕਰ ਰਹੇ ਨੇ ਸਮਗਲ ਰਾਜਪੂਤ ਲੋਕ ਦੱਸ ਨਹੀਂ ਪਾ ਰਹੇ ਕੀ ਪਰਸਨ ਇਦਾਂ ਦੀ ਗਾਇਡਲਾਈਨ ਦਿੱਤੀ ਵੀ ਉਹ ਡਰ ਨਾ ਵਿਅਕਤੀ ਕੋਈ ਉਹਨਾਂ ਕੋਈ ਫਸਟ ਇੱਕੋ ਹੀ ਗੱਲ ਪਹਿਲੇ ਦਿਨ ਹੀ ਕਹੇਤੀ ਸੀਗੀ ਅੱਜ ਫੇਰ ਕਹੀ ਹੈ ਪੰਜਾਬ ਪੁਲਿਸ ਵੱਲ ਪੰਜਾਬ ਸਰਕਾਰ ਵੱਲੋਂ ਸਾਡੇ ਸਾਰਿਆਂ ਵੱਲੋਂ ਐਸਐਸਪੀਜ਼ ਨੂੰ ਫ੍ਰੀ ਹੈਂਡ ਹੈ ਤੇ ਐਸਐਸਪੀਜ਼ ਵੱਲੋਂ ਆਪਦੇ ਮੁਤਾਬਕ ਐਸਐਚਓਜ਼ ਨੂੰ ਫ੍ਰੀ ਹੈਂਡ ਹੈ ਹਰੇਕ ਆਪੋ ਆਪਣੇ ਏਰੀਏ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੀ ਜ਼ਿੰਮੇਵਾਰੀ ਜਿਹੜੀ ਐਸਐਚਓ ਦੇ ਏਰੀਆ 'ਚ ਐਸਐਚਓ ਦੀ ਹੋਊਗੀ ਔਰ ਜ਼ਿਲ੍ਹੇ ਦੇ ਵਿੱਚ ਐਸਐਸਪੀ ਸਾਹਿਬਾਨ ਦੀ ਏ ਬੜੀ ਕਲੀਅਰ ਕਟ ਡਾਇਰੈਕਸ਼ਨ ਨੇ ਨਾ ਸਾਡੇ ਕਿਸੇ ਪੋਲਿਟਿਕਲ ਬੰਦੇ ਦੀ ਨਾ ਕਿਸੇ ਐਮਐਲਏ ਦੀ ਮੰਤਰੀ ਦੀ ਨਾ ਕਿਸੇ ਹੋਰ ਅਧਿਕਾਰਦਾਰ ਦੀ ਨਾ ਪਿਛਲੇ 3 ਸਾਲਾਂ ਦੇ ਵਿੱਚ ਕੋਈ ਇਸ ਮਸਲੇ ਦੇ ਵਿੱਚ ਇੰਟਰਵੈਨਸ਼ਨ ਰਹੀ ਹੈ ਵੀ ਕਿਸੇ ਦੀ ਕਿਸੇ ਨੂੰ ਬਚਾਉਂਦੇ ਹੋਈ ਹੈ ਜਾਂ ਕਿਸੇ ਦੀ ਪੁਸ਼ਤ ਬਣਾਈਏ ਕਰਦੇ ਹੋਈਏ ਤੇ ਨਾ ਰਹੂਗੀ ਜਿਹੜੇ ਬਲਕਿ ਇਹਨਾਂ ਕੋਲ ਵੀ ਆ ਕੋਈ ਇਨਫਾਰਮੇਸ਼ਨ ਆਉਂਦੀ ਹੈ ਵੀ ਫਲਾਣਾ ਪਿੰਡ ਚ ਫਲਾਣਾ ਵੇਚਦਾ ਹੈ ਉਹ ਪੁਲਿਸ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ ਉਹ ਸੀ ਆਪਦੇ ਸਰਪੰਚਾਂ ਨੂੰ ਆਪਦੇ ਜਿਹੜੇ ਵਰਕਰਸ ਨੇ ਉਹਨਾਂ ਨੂੰ ਕਿਹਾ ਕਿ ਜੇ ਤੁਹਾਡੇ ਕੋਲ ਕੋਈ ਇਨਫਾਰਮੇਸ਼ਨ ਆਉਂਦੀ ਹੈ ਉਹ ਤੁਸੀਂ ਪੁਲਿਸ ਨੂੰ ਦੋ ਪੁਲਿਸ ਵੈਰੀਫਾਈ ਕਰੂਗੀ ਜੇ ਬੰਦਾ ਸਹੀ ਮਾਇਨੇ ਦੇ ਵਿੱਚ ਡਰੱਗ ਤਸਕਰੀ ਦੇ ਵਿੱਚ ਹੈਗਾ ਤੇ ਉਹਦੇ ਨਾਲ ਕੋਈ ਕਿਸੇ ਤਰੀਕੇ ਦੀ ਨਹੀਂ ਪਾਰਟੀ ਦੇ ਸੁਪਾ ਪ੍ਰਧਾਨ ਨੂੰ ਲਾਸਟ ਕੁਐਸਚਨ ਹੈ ਕੀ ਕੋਈ ਹੋਰ ਹੈ ਜੇਕਰ ਕੱਲ ਬੀਜੇਪੀ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ ਕਿ 3 ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ 1000 ਰੁਪਏ ਦਾ ਘੌਰਤਾਂ ਨੂੰ ਨਹੀਂ ਦਿੱਤਾ ਜਾ ਰਿਹਾ ਕਦੋਂ ਤੱਕ ਮਿਲ ਜੇਗਾ ਇਹ 3 ਸਾਲ ਪੀਸ ਸਾਲ ਕਹਿੰਦਾ ਦਾਵਾ ਚੁਠਾ ਹੀ ਜਾਂਦੇ ਕੋਈ ਗੱਲ ਨਹੀਂ ਜੀ ਅਸੀਂ ਤਾਂ ਸਾਡਾ ਤਾਂ 1000 ਰੁਪਏ ਉਹ ਆਜੂਗਾ 3 ਸਾਲ ਹੋਏ ਨੇ ਲੋਕਾਂ ਨੂੰ 12 ਸਾਲ ਜਿਹੜੇ 15 ਲੱਖ ਡੀਕ ਦੇ ਨੂੰ ਹੋਗੇ ਸੋ ਉਹਨਾਂ ਨੂੰ ਕਹੋ ਆਪਦਾ ਢੋਲ ਟੱਕ ਕੇ ਰੱਖੋ ਅੱਜ ਦਾ ਇੱਕ ਸਵਾਲ ਹੈ ਥੋੜਾ ਜੀ ਜਿਹੜੀ ਦਾ ਮਾਪੀ ਚਲਾਈ ਹੈ ਜਿਹੜੀ ਤੁਸੀਂ ਮੁਹਿੰਮ ਚਲਾਈ ਹੈ ਨਸ਼ੇ ਦੇ ਖਲਾਫ ਪੰਜਾਬ ਪੁਲਿਸ ਜੀ ਸੈਟੀਸਫਾਈ ਉਹ ਕੰਮਕਾਜ ਤੋਂ ਲੱਗਦਾ ਕਿ ਵਧੀਆ ਕੰਮ ਕਰ ਰਹੀ ਹੈ ਜਾਂ ਕੁਝ ਹੋਰ ਅਮੈਂਡਮੈਂਟ ਕਰਨ ਦੀ ਲੋੜ ਹੈ 100% ਸੈਟੀਸਫਾਈਡ ਹੈ ਜੀ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਇਸ ਮੁਹਿੰਮ ਦੇ ਵਿੱਚ ਹਾਂ ਡੈਫੀਨਿਟਲੀ देयर इज ਆਲਵੇਸ ਰੂਮ ਫॉर ਇੰਪਰੂਵਮੈਂਟ ਹਮੇਸ਼ਾ ਇੰਪਰੂਵਮੈਂਟ ਦਾ ਸਕੋਪ ਹੁੰਦਾ ਸੋ ਜਿਵੇਂ ਜਿਵੇਂ ਸਖਤੀ ਹੋ ਰਹੀ ਹੈ ਜਿਵੇਂ ਜਿਵੇਂ ਕਾਰਵਾਈਆਂ ਹੋ ਰਹੀਆਂ ਨੇ ਓਵੇਂ ਓਵੇਂ ਨਵੀਆਂ ਚੀਜ਼ਾਂ ਵੀ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਤੇ ਉਹਨਾਂ ਨੂੰ ਕਵਰ ਕਿਵੇਂ ਕਰਨਾ ਹੈ ਉਹ ਪੁਲਿਸ ਹਸਰ ਕਰਦੀ ਹੈ ਬਿਲਕੁਲ ਵਧੀਆ ਕੰਮ ਕਰ ਰਹੇ ਨੇ ਜੀ ਔਰ ਮੈਨੂੰ ਉਮੀਦ ਆਸ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇੰਪਰੂਵਮੈਂਟ ਜਿਹੜੇ ਲੋਕ ਨਸ਼ਾ ਰਿਕਟਨੈਕ ਕਰਦੇ ਨੇ ਜਿਹੜੇ ਨਸ਼ਾ ਤਾਂ ਉਹਨਾਂ ਦੇ ਸਰਕਾਰ ਕੀ ਕਰੀ ਉਹ ਨੌਜਵਾਨਾਂ ਨੂੰ ਨਸ਼ਾ ਚਾਹ ਉਹਦੇ ਵਾਸਤੇ ਡੀ ਐਡਿਕਸ਼ਨ ਸੈਂਟਰਸ ਓਟ ਸੈਂਟਰਸ ਔਰ ਜਿਹੜੇ ਰੀਹੈਬਿਲਿਟੇਸ਼ਨ ਸੈਂਟਰਸ ਨੇ ਉਹ ਆਲਰੇਡੀ ਹੈਗੇ ਉੱਥੇ ਪੂਰੇ ਦਾ ਪੂਰਾ ਉੱਥੇ ਜਿਹੜੇ ਡਾਕਟਰਸ ਵਗੈਰਾ ਚਾਹੀਦੇ ਨੇ ਉਹ ਹੈਗੇ ਸਾਰੇ ਦਵਾਈਆਂ ਹੈਗੇ ਉਹ ਸਾਰਾ ਪ੍ਰੋਸੈਸ ਪੂਰਾ ਬਣਾਇਆ ਹੈ ਮੈਂ ਇੱਕ ਚੀਜ਼ ਮੈਂ ਹੋਰ ਕਲੀਅਰ ਕਰ ਦੇਣਾ ਜਿਹੜੀ ਅੱਜ ਦੇਖੋ ਜਦੋਂ ਮੀਟਿੰਗ ਹੋਊਗੀ ਮਿਲ ਮੇ ਬੈਠਾਂਗੇ ਔਰ ਸਾਰਿਆਂ ਦੀ ਇੱਕੋ ਹੀ ਸੋਚ ਇੱਕੋ ਹੀ ਮਨਸ਼ਾ ਹੋਊਗੀ ਉਹ ਚੰਗੀਆਂ ਗੱਲਾਂ ਵੀ ਨਿਕਲ ਕੇ ਆਉਂਦੀਆਂ ਨੇ ਅੱਜ ਇੱਕ ਸੁਝਾਅ ਨਿਕਲ ਕੇ ਆਇਆ ਵੀ ਜਿਹੜੇ ਜਿਹੜੇ ਡਰੱਗ ਡੀਲਰਾਂ ਨੂੰ ਤਸਕਰਾਂ ਨੂੰ ਫੜ ਲੈਂਦੀ ਹੈ ਪੁਲਿਸ ਉਹਨਾਂ ਦੀ ਬੇਲ ਕਰਾਉਣ ਦੇ ਲਈ ਉਹਨਾਂ ਦੀ ਗਵਾਹੀ ਦੇਣ ਦੇ ਲਈ ਨੰਬਰ ਦਾ ਸਰਪੰਚ ਨੇ ਜਿਹੜੇ ਉਹ ਕਈ ਵਾਰੀ ਕਈ ਪਿੰਡਾਂ ਦੇ ਵਿੱਚ ਵੈਸੇ ਤਾਂ ਬਹੁਤ ਰੁਝਾਨ ਹੋ ਗਏ ਨਹੀਂ ਆਉਂਦੇ ਹੈਗੇ ਪਰ ਕਈ ਅੱਗੇ ਆ ਜਾਂਦੇ ਨੇ ਮੈਂ ਉਹਨਾਂ ਸਰਪੰਚ ਮੇਰੇ ਵੀਰਾਂ ਨੂੰ ਐਮਸੀਆਂ ਨੂੰ ਔਰ ਜਿਹੜੇ ਜਿਹੜੇ ਨੰਬਰਦਾਰ ਨੇ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਤੁਸੀਂ ਆਪੋ ਆਪਣੇ ਏਰੀਏ ਦੇ ਮੋਢੀ ਆਗੂ ਇਹੋ ਜੇ ਕਿਸੇ ਡਰੱਗ ਸਮਗਲਰ ਦੀ ਕਿਸੇ ਤਸਕਰ ਦੀ ਗਵਾਹੀ ਦੇਣ ਲਈ ਉਹਨੂੰ ਬਚਾਉਣ ਦੇ ਲਈ ਅੱਗੇ ਨਾ ਆਓ ਜੇ ਕੋਈ ਇਹੋ ਜਿਹਾ ਪਤਾ ਲੱਗੂਗਾ ਸਾਨੂੰ ਕਿ 100-200 ਰੁਪਏ ਦੇ ਦੀ ਫੀਸ ਪਿੱਛੇ ਕੋਈ ਨੰਬਰਦਾਰ ਸਮਗਲਰ ਨੂੰ ਵਿਚਾਰਿਆ ਤੇ ਨੰਬਰਦਾਰੀ ਕੈਂਸਲ ਵੀ ਹੋਊਗੀ ਇਹ ਬਿਲਕੁਲ ਸਖਤ ਦਾਇਤਾ ਨੇ ਡੀਸੀ ਮੈਡਮ ਨੂੰ ਕਨਵੇ ਕਰ ਦਿੱਤਾ ਗਿਆ ਇਹਦਾ ਬਕਾਇਦਾ ਰਿਕਾਰਡ ਚੈੱਕ ਜਿਹੜਾ ਹੋਊਗਾ ਇਹ ਜੇ ਕੰਮਾਂ ਦੇ ਵਿੱਚ ਉਹ ਨਾਂ ਅਗਿਆਣ ਕੇ ਜਿਹੜੇ ਸਮਾਜ ਦੇ ਗੁਨਾਹਗਰ ਨੇ ਉਹਨਾਂ ਨੂੰ ਬਚਾਉਣ ਦੇ ਲਈ ਇੱਕ ਚੀਜ਼ ਇੱਕ ਚੀਜ਼ ਮੈਂ ਹੋਰ ਇਹ ਚਲੋ ਇਸ ਨਾਲ ਸੰਬੰਧਿਤ ਨਹੀਂ ਹੈਗੀ ਪਰ ਇੱਕ ਚੀਜ਼ ਹੋਰ ਪਿਛਲੇ ਦਿਨਾਂ ਦੇ ਵਿੱਚ ਜੋ ਤੁਸੀਂ ਦੇਖਿਆ ਕਿ ਪਰਸੋਂ ਅ ਅੰਮ੍ਰਿਤਸਰ ਦੇ ਇੱਕ ਪਿੰਡ ਦੇ ਵਿੱਚ ਇੱਕ ਮੰਦਿਰ ਦੇ ਉੱਪਰ ਅਟੈਕ ਹੋਇਆ ਉਹਦਾ ਜਿਹੜਾ ਗੁਨਾਹਗਾਰ ਸੀਗਾ ਉਹ ਅੱਜ ਪੁਲਿਸ ਨੇ ਐਨਕਾਊਂਟਰ ਦੇ ਵਿੱਚ ਮਾਰ ਦਿੱਤਾ ਮੈਂ ਇਹਨਾਂ ਜਿਹੜੇ ਜਿਹੜੇ ਇਹ ਗੈਂਗਸਟਰ ਨੇ ਜਾਂ ਜਿਹੜੇ ਕੋਈ ਅਤਵਾਦੀ ਨੇ ਜਿਨ੍ਹਾਂ ਦੇ ਲਿੰਕ ਗਾਹੇ-ਬਗਾਹੇ ਪਾਕਿਸਤਾਨ ਦੇ ਨਾਲ ਜਾਂ ਆਈਐਸਆਈ ਦੇ ਨਾਲ ਜੁੜੇ ਹੁੰਦੇ ਨੇ ਇਹ ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਆਇਆ ਮੈਂ ਉਹਨਾਂ ਨੂੰ ਤੇ ਉਹਨਾਂ ਦੇ ਹੈਂਡਲਰਸ ਨੇ ਜਿਹੜੇ ਚਾਹੇ ਕੋਈ ਮੁਲਕ ਦੇ ਵਿੱਚ ਬੈਠਾ ਤੇ ਚਾਹੇ ਕੋਈ ਪਾਕਿਸਤਾਨ ਦੇ ਵਿੱਚ ਬੈਠਾ ਮੈਂ ਉਹਨਾਂ ਨੂੰ ਅਗਾਹ ਕਰ ਦੇਣਾ ਚਾਹਣਾ ਕਿ ਇਹ ਬਗਾਨਿਆਂ ਦੇ ਪਾਕਿਸਤਾਨ ਵਾਲਿਆਂ ਦੇ ਮਗਰ ਲਾ ਕੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਨਾ ਕਰੋ ਜੇ ਕੋਈ ਇਹ ਜਿਹਾ ਕਰੂਗਾ ਤੇ ਉਹਦਾ ਨਾਲ ਦੀ ਨਾਲ ਉਹ ਉਹ ਉਹਦਾ ਜਿਹੜਾ ਤਾਹ ਪਰਮਾਤਮਾ ਨਾਲ ਜਿਹੜੀ ਤਰੀਕਾ ਜਿਹੜੀ ਫਿਕਸ ਕਰ ਦਾਂਗੇ ਅਸੀਂ ਕੋਈ ਲਿਹਾਜ਼ ਨਹੀਂ ਕਰਨੀ ਹੈਗੀ ਕੋਈ ਇਹ ਜਿਹਾ ਵਿਅਕਤੀ ਜਿਨੇ ਪੰਜਾਬ ਦੀ ਅਮਨ ਸ਼ਾਂਤੀ ਦੇ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਪੰਜਾਬ ਦੀ ਧਰਤੀ ਤੇ ਅਸੀਂ ਬਖਸ਼ਣਾ ਨਹੀਂ ਹੈਗਾ ਮੈਂ ਬੜਾ ਸਪਸ਼ਟ ਹੈ ਜਿਹੜਾ ਪਤਨ ਸਕਤੀ ਇੰਨੀ ਕਰਦੀ ਵੀ ਜਿਹੜੇ ਪਾਕਿਸਤਾਨ ਦੇ ਡਰੱਗਸ ਡੀਲਰ ਆ ਤਾਂ ਹੀ ਕਹਿੰਦੇ ਡਰੋਨ ਦੇ ਨਾਲ ਅਟੈਕ ਕਰਾ ਰਹੇ ਆ ਵੀ ਹੁਣ ਉਹਰੇ ਲੈਣ ਵਾਲਾ ਤਾਂ ਕੋਈ ਇਹ ਨਹੀਂ ਕਹਿੰਦੇ ਵੀ ਕੰਦੀ ਇੱਕ ਵੀ ਇੱਕ ਡਰੋਨ ਆਇਆ ਉਸ ਦੇ ਵਿੱਚ ਉਹਨਾਂ ਨੇ ਕਿਹਾ ਡਰੱਗਸ ਡੀਲਰ ਆ ਵੀ ਪਾਕਿਸਤਾਨ ਮੈਂ ਕਹ ਰਿਹਾ ਇਹ ਤਾਂ ਦੇਖਦੇ ਚੱਲੋ ਤੁਸੀਂ ਚਾਹੇ ਪਾਕਿਸਤਾਨ ਵਾਲੇ ਨੇ ਚਾਹੇ ਕੋਈ ਆਈਐਸਆਈ ਵਾਲੇ ਨੇ ਚਾਹੇ ਸਮਗਲਰ ਨੇ ਤੇ ਚਾਹੇ ਗੈਂਗਸਟਰ ਨੇ ਤੇ ਚਾਹੇ ਅੱਤਵਾਦੀ ਨੇ ਉਹਨਾਂ ਇਹ ਤਾਂ ਇਹ ਜੇ ਟ੍ਰੇਲਰ ਹੈ ਜਦੋਂ ਅਸੀਂ ਆਪਦੀ ਆਈ ਤੇ ਆ ਗਏ ਪੰਜਾਬ ਪੁਲਿਸ ਇੰਨੀ ਕੁ ਕੰਪੀਟੈਂਟ ਹੈਗੀ ਉਹ ਫੋਰਸ ਹੈ ਜਿਹਨੇ ਅਤਵਾਦ ਦਾ ਕਾਲਾ ਦੌਰ ਖਤਮ ਕਰਦਾ ਤੇ ਇਹ ਤਾਂ ਗੱਲ ਹੀ ਕੁਝ ਨਹੀਂ ਹੈਗੀ ਇਕੱਲੇ ਇਕੱਲੇ ਨੂੰ ਜਿਹੜਾ ਉਹ ਲੋਡ ਕਰਦਾਂਗੇ ਪਰ ਇਸ ਕੰਮ ਤੋਂ ਗਰੇਜ਼ ਕਰਨਾ